ਤਰਨ ਤਾਰਨ ਤੋਂ ਇੱਕ ਬੇਹੱਦ ਦੁਖਦਾਈ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਠੰਡ ਤੋਂ ਬਚਣ ਲਈ ਪਤੀ ਪਤਨੀ ਅੱਗ ਬਾਲ ਕੇ ਘਰ ਵਿੱਚ ਬੈਠੇ ਸਨ, ਲੇਕਿਨ ਧੂੰਆਂ ਚੜਨ ਕਰਕੇ ਉਹਨਾਂ ਦਾ ਸਾਹ ਗੁੰਮ ਹੋ ਗਿਆ ਅਤੇ ਦੋਨਾਂ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਗੁਰਮੀਤ ਸਿੰਘ ਅਤੇ ਉਸ ਦੀ ਪਤਨੀ ਜਸਵੀਰ ਕੌਰ ਬੀਤੇ ਕੱਲ ਗੁਰਮੀਤ ਸਿੰਘ ਆਪਣੇ ਇਨਵੇਟਰ ਬੈਟਰੀ ਵਾਲੀ ਦੁਕਾਨ ਤੋਂ ਤਕਰੀਬਨ 6-7 ਵਜੇ ਫੋਨ ਦੇ ਲਈ ਪਰ ਬਣੀ ਹੋਈ ਰਿਹਾਇਸ਼ ਦੇ ਵਿੱਚ ਚਲਾ ਜਾਂਦਾ ਹੈ ਅਤੇ ਅਗਲੇ ਦਿਨ ਸਵੇਰੇ ਜਦੋਂ ਉਸ ਦੇ ਪਿਤਾ ਜੀ ਅਤੇ ਬਾਕੀ ਪਰਿਵਾਰਕ ਮੈਂਬਰ ਉਸ ਨੂੰ ਫੋਨ ਕਰਦੇ ਹਨ, ਨੀਚੇ ਬੁਲਾਉਂਦੇ ਹਨ, ਉਹ ਨਾ ਹੀ ਫੋਨ ਚੁੱਕਦਾ ਹੈ ਅਤੇ ਨਾ ਹੀ ਆਵਾਜ਼ਾਂ ਮਾਰਨ ਤੇ ਨੀਚੇ ਆਉਂਦਾ ਹੈ ਤੇ ਜ਼ਿਆਦਾ ਲੰਬਾ ਸਮਾਂ ਬੀਤ ਜਾਣ ਕਾਰਨ ਉਸ ਦੇ ਪਰਿਵਾਰ ਨੂੰ ਚਿੰਤਾ ਹੁੰਦੀ ਹੈ ਤੇ ਫਿਰ ਉਸ ਦੇ ਹੋਰ ਜਾਣਕਾਰ ਲੋਕ ਕਿਸੇ ਤਰੀਕੇ ਦੇ ਨਾਲ ਬਾਰੀ ਨੂੰ ਤੋੜ ਕੇ ਅੰਦਰ ਦਾਖਲ ਹੁੰਦੇ ਹਨ ਤੇ ਪਤੀ ਪਤਨੀ ਦੀ ਲਾਸ਼ ਦੇਖ ਕੇ ਉਹਨਾਂ ਦੇ ਪੈਰੋਂ ਹੇਠਾਂ ਜ਼ਮੀਨ ਨਿਕਲ ਜਾਂਦੀ ਹੈ।
ਇਹਦਾ ਨਾਂ ਘਰ ਸੋਨੂੰ ਗੁਰਮੀਤ ਸਿੰਘ ਤੇ ਘਰ ਦੀ ਨਾਂ ਜਸਬੀਰ ਕੌਰ। ਮੇਰਾ ਲੜਕਾ ਵਾ ਜੀ, ਤੇ ਰਾਤ ਇੱਥੋਂ 6 ਵਜੇ ਗਿਆ ਵਾ ਤੇ ਸੌਣ, ਤੇ ਬਾਅਦ ਦੇ ਵਿੱਚ ਮੈਂ ਦੁਕਾਨ ਖੁੱਲੀ ਸੀ, ਦੁਕਾਨ ਮੈਂ ਵਧਾ ਕੇ ਗਿਆ ਮੁੜ ਕੇ ਬਾਅਦ 'ਚ। ਤੇ ਉੱਤੇ ਕਿਤੇ ਵੀ ਠੰਡ ਠੁੰਡ ਲੱਗਦੀ ਤੇ ਅੱਗ ਬਾਲ ਲਈ ਇਹਨਾਂ ਨੇ, ਅੱਗ ਬਾਲ ਲਈ ਹੈ ਤੇ ਉਹਦੇ ਨਾਲ ਹੀ ਮੁੜ ਕੇ ਬੰਦ ਹੋ ਗਿਆ ਕੰਮ। ਸਾਨੂੰ ਤੇ ਸਵੇਰੇ ਅਸੀਂ ਫੋਨ ਜੋ ਕਰਦੇ ਹਾਂ ਥੱਲਿਓਂ ਵੀ ਕੀ ਨਾਲ ਦਾ ਇੰਨੇ ਚਿਰ ਤੇ ਆ ਜਾਂਦਾ ਵਾ ਥੱਲੇ ਤੇ ਆਉਂਦਾ ਕਿਉਂ ਨਹੀਂ ਗਾ? ਤੇ ਉਹ ਬਾਅਦ ਦੇ ਵਿੱਚ ਜਦੋਂ ਫਿਰ ਵੀ ਮੈਂ ਦੁਕਾਨ ਦੁਕਾਨ ਖੋਲ ਲਈ, ਮੈਂ ਖੋਲ ਕੇ ਮੈਂ ਕਿਹਾ ਚੱਲ ਮੈਂ ਸਿਲੰਡਰ ਲੈ ਆਉਣਾ, ਮੁੜ ਕੇ ਆਪੇ ਆ ਜਾਊਗਾ ਥੱਲੇ ਉਦੋਂ ਨੂੰ। ਮੰਮੀ ਇਹਦੀ ਨੂੰ ਮੈਂ ਇੱਥੇ ਬਿਠਾਤਾ ਦੁਕਾਨ ਤੇ। ਤੇ ਜਦੋਂ ਬਾਅਦ ਦੇ ਵਿੱਚ ਵੀ ਆਇਆ ਸਰਪੰਚ ਆਇਆ, ਮੁੜ ਕੇ ਸਰਪੰਚ ਨੇ ਵੀ ਮੁੜ ਕੇ ਬੂਹਾ ਬਾਹਾ ਖੜਕਾਇਆ, ਖੋਲਿਆ ਨੇ। ਫੇਰ ਉਧਰੋਂ ਗਏ ਭਲਵਾਨ ਨੂੰ ਕਿਹਾ, ਭਲਵਾਨ ਦੇ ਨਾਲ ਤੇ ਫਿਰ ਉੱਤੇ ਚੜੇ ਅਸੀਂ ਮੌਂਟੀ ਦੇ ਉੱਤੇ, ਮੌਂਟੀ ਦੇ ਉੱਤੇ ਬੰਦ ਸੀ ਸਾਰੇ ਬੰਨਿਓ। ਫੇਰ ਅਸੀਂ ਉਹ ਉਡਾ ਉਡੂ ਕੇ ਵਿੱਚ ਤੇ ਉਹ ਬਾਰੀ ਦਾ ਇੱਕ ਜਿਹੜਾ ਤਖਤਾ ਸੀ ਖਿੱਚ ਦਿੱਤਾ ਵੜ ਕੇ ਤੇ ਉਹ ਨਹੀਂ ਫਿਰ ਅੰਦਰ ਜਾ ਕੇ ਵੜੇ ਤੇ ਥੱਲੇ ਆਏ। ਕੋਲੇ ਨਹੀਂ, ਅੱਗ ਬਲਦੀ ਸੀ ਜੀ ਉਤਰੇ ਹੀ ਕੋਲੇ ਲੱਕੜ ਦੀ ਅੰਗੀਠੀ ਵੀ ਨਹੀਂ ਸੀ, ਬਾਲਟੇ ਦੇ ਵਿੱਚ ਆ।